ਬਲਵੰਤ ਸਿੰਘ ਨੇ ਖੁਸ਼ੀ ਜਤਾਉਂਦਿਆਂ ਹੋਇਆਂ ਆਪਣੀ ਪਤਨੀ ਸੁਰਿੰਦਰ ਕੌਰ ਨੂੰ ਕਿਹਾ, "ਸੁਣਦੀ ਐਂ ਗੁਰਪਾਲ ਦੀ ਮਾਂ, ਅੱਜ ਪਟਿਆਲੇ ਤੋਂ ਜੱਸੇ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਗੁਰਪਾਲ ਦੇ ਲਈ ਬਹੁਤ ਹੀ ਵਧੀਆ ਮੁੰਡੇ ਦੀ ਦੱਸ ਪਾਈ ਆ।" ਸੁਰਿੰਦਰ ਕੌਰ ਬੜੇ ਚਾਅ ਨਾਲ ਰਸੋਈ ਵਿੱਚੋਂ ਬਾਹਰ ਆਈ ਤੇ ਇੱਕੋ ਸਾਹੇ ਪੁੱਛਣ ਲੱਗੀ, "ਕੌਣ ਆ ਮੁੰਡਾ ਤੇ ਕੀ ਕੰਮ ਕਰਦਾ ਹੈ, ਕਿੱਥੋਂ ਦਾ ਹੈ?" ਬਲਵੰਤ ਸਿੰਘ ਹੱਸਦੇ ਹੋਏ ਕਹਿਣ ਲੱਗਿਆ, "ਰੁਕ ਰੁਕ ਰੁਕ, ਪਹਿਲਾਂ ਸਾਹ ਤਾਂ ਲੈ ਲਾ, ਹੁਣੇ ਦੱਸਦਾ ਹਾਂ। ਮੁੰਡਾ ਇੰਜੀਨੀਅਰ ਆ ਤੇ ਉਸਦਾ ਨਾਮ ਹਰਜੀਤ ਆ। ਮੈਨੂੰ ਤਾਂ ਬਸ ਇੱਕੋ ਗੱਲ ਦੀ ਫਿਕਰ ਐ ਕਿ ਆਪਾਂ ਇੰਨਾ ਦਹੇਜ ਕਿਵੇਂ ਦੇਵਾਂਗੇ। ਉਹਨਾਂ ਨੇ ਅਠਾਰਾਂ ਲੱਖ ਰੁਪਏ ਕੈਸ਼ ਦੀ ਡਿਮਾਂਡ ਕੀਤੀ ਹੈ।" ਸੁਰਿੰਦਰ ਕਹਿੰਦੀ ਕਿ ਪਹਿਲਾਂ ਮੁੰਡਾ ਵੇਖ ਲਓ ਤੇ ਚੰਗੀ ਤਰ੍ਹਾਂ ਪੁੱਛ-ਗਿੱਛ ਕਰ ਲਓ, ਫਿਰ ਵੇਖਦੇ ਆਂ ਕਿ ਅੱਗੇ ਕੀ ਕਰਨਾ ਹੈ। ਸਾਨੂੰ ਆਪਣੀ ਧੀ ਤੋਂ ਵਧ ਕੇ ਹੋਰ ਕੁਝ ਵੀ ਨਹੀਂ ਚਾਹੀਦਾ, ਕਿਤੋਂ ਨਾ ਕਿਤੇ ਇੰਤਜ਼ਾਮ ਕਰ ਹੀ ਲਵਾਂਗੇ। ਮੇਰੇ ਕੋਲ ਜਿੰਨੇ ਵੀ ਗਹਿਣੇ ਪਏ ਨੇ, ਮੈਂ ਬੁਢਾਪੇ ਵਿੱਚ ਉਹਨਾਂ ਦਾ ਕੀ ਕਰਾਂਗੀ ਤੇ ਜੋ ਤੁਸੀਂ ਆਪਣੇ ਦੋਵਾਂ ਦੇ ਨਾਂ 'ਤੇ ਐਫ ਡੀ ਕਰਵਾ ਕੇ ਰੱਖੀ ਆ, ਉਹ ਵੀ ਤੁੜਵਾ ਦੇਵਾਂਗੇ। ਬਸ ਸਾਡੀ ਧੀ ਰਾਣੀ ਖੁਸ਼ ਹੋਣੀ ਚਾਹੀਦੀ ਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜਦੋਂ ਸ਼ਾਮ ਨੂੰ ਗੁਰਪਾਲ ਕਾਲਜ ਤੋਂ ਘਰ ਵਾਪਸ ਆਈ ਤਾਂ ਉਸਦੇ ਛੋਟੇ ਭਰਾ ਨੇ ਉਸਨੂੰ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਗੁਰਪਾਲ ਆਪਣੇ ਪਾਪਾ ਕੋਲ ਗਈ ਅਤੇ ਗੁੱਸੇ ਵਿੱਚ ਬੋਲੀ ਕਿ ਮੈਂ ਨਹੀਂ ਕਰਨਾ ਪਾਪਾ ਇਹ ਵਿਆਹ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ। ਕੀ ਮੈਂ ਤੁਹਾਨੂੰ ਬੋਝ ਲੱਗਦੀ ਹਾਂ ਜੋ ਤੁਸੀਂ ਮੈਨੂੰ ਦੂਜੇ ਘਰ ਭੇਜ ਰਹੇ ਹੋ? ਬਲਵੰਤ ਸਿੰਘ ਨੇ ਬੜੇ ਪਿਆਰ ਨਾਲ ਆਪਣੀ ਧੀ ਦੇ ਸਿਰ 'ਤੇ ਹੱਥ ਰੱਖ ਕੇ ਕਿਹਾ, "ਨਹੀਂ ਧੀਏ, ਇਹੋ ਜਿਹਾ ਤਾਂ ਕੁਝ ਸੋਚੀਂ ਵੀ ਨਾ। ਨਾ ਧੀ ਪਰਾਈ ਹੋ ਸਕਦੀ ਆ ਤੇ ਨਾ ਕਦੇ ਪਰਾਈ ਹੁੰਦੀ ਆ। ਇੱਕ ਧੀ ਹੀ ਤਾਂ ਹੈ ਜੋ ਮਾਂ-ਬਾਪ ਨੂੰ ਮਰਦੇ ਦਮ ਤੱਕ ਯਾਦ ਰੱਖਦੀ ਆ। ਧੀਆਂ ਤਾਂ ਪੁੱਤਾਂ ਨਾਲੋਂ ਵੀ ਜ਼ਿਆਦਾ ਪਿਆਰੀਆਂ ਹੁੰਦੀਆਂ ਨੇ।" ਗੁਰਪਾਲ ਆਪਣੇ ਪਾਪਾ ਦੇ ਗਲ ਲੱਗ ਕੇ ਕਹਿੰਦੀ ਕਿ ਹੁਣ ਚੁੱਪ ਵੀ ਕਰੋ, ਨਹੀਂ ਤਾਂ ਮੈਂ ਵੀ ਹੁਣੇ ਰੋਣ ਲੱਗ ਪੈਣਾ। ਇੱਦਾਂ ਹੀ ਕੁਝ ਮਹੀਨੇ ਬੀਤ ਗਏ ਤੇ ਗੁਰਪਾਲ ਦੀ B S C I T ਵੀ ਪੂਰੀ ਹੋ ਗਈ। ਰਿਸ਼ਤੇ ਦੀ ਗੱਲ ਚੱਲੀ ਕਿਉਂਕਿ ਕੁੜੀਆਂ ਦਾ ਵਿਆਹ ਇੱਕ ਦਿਨ ਹੋਣਾ ਹੀ ਹੁੰਦਾ ਹੈ। ਦੋਨਾਂ ਪਰਿਵਾਰਾਂ ਦੀ ਸਹਿਮਤੀ ਤੋਂ ਬਾਅਦ ਹਰਜੀਤ ਇੱਕ ਦਿਨ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਗੁਰਪਾਲ ਨੂੰ ਵੇਖਣ ਆਇਆ। ਉਹਨਾਂ ਸਾਰਿਆਂ ਨੂੰ ਗੁਰਪਾਲ ਬਹੁਤ ਪਸੰਦ ਆਈ। ਗੁਰਪਾਲ ਦੇ ਪਰਿਵਾਰ ਵਾਲਿਆਂ ਨੂੰ ਵੀ ਹਰਜੀਤ ਬਹੁਤ ਵਧੀਆ ਅਤੇ ਸੁਲਝਿਆ ਹੋਇਆ ਮੁੰਡਾ ਲੱਗਿਆ। ਵਿਆਹ ਦੀ ਗੱਲ ਪੱਕੀ ਹੋ ਗਈ ਤੇ ਵਿਆਹ ਦੀ ਤਰੀਕ ਚਾਰ ਮਹੀਨੇ ਬਾਅਦ ਰੱਖੀ ਗਈ। ਗੁਰਪਾਲ ਦੇ ਮਾਂ-ਪਿਓ ਤੇ ਭਰਾ ਦਿਨ-ਰਾਤ ਵਿਆਹ ਦੀਆਂ ਹੀ ਸਕੀਮਾਂ ਘੜਦੇ ਰਹਿੰਦੇ। ਖੱਬਾ ਸੱਜਾ ਪਾਸਾ ਥੱਲ ਕੇ ਦਹੇਜ ਦੀ ਸਾਰੀ ਰਕਮ ਪੂਰੀ ਕਰ ਲਈ ਸੀ, ਪਰ ਇਹ ਤਾਂ ਗੁਰਪਾਲ ਹੀ ਜਾਣਦੀ ਸੀ ਕਿ ਇਸ ਰਕਮ ਨੂੰ ਪੂਰੀ ਕਰਨ ਲਈ ਉਸਦੇ ਘਰ ਵਾਲਿਆਂ ਨੇ ਕਿੰਨੇ ਸੁਪਨੇ ਕੁਰਬਾਨ ਕਰ ਦਿੱਤੇ ਸੀ। ਗੁਰਪਾਲ ਇਸ ਵਿਆਹ ਤੋਂ ਖੁਸ਼ ਤਾਂ ਬਹੁਤ ਸੀ, ਪਰ ਕਿਤੇ ਨਾ ਕਿਤੇ ਦਹੇਜ ਵਾਲੀ ਗੱਲ ਉਸਨੂੰ ਚੰਗੀ ਨਹੀਂ ਲੱਗ ਰਹੀ ਸੀ।
ਉਹ ਬੜੇ ਹੀ ਉਦਾਸ ਮਨ ਨਾਲ ਆਪਣੇ ਪਾਪਾ ਕੋਲ ਗਈ ਤੇ ਕਹਿੰਦੀ, "ਪਾਪਾ, ਲੋਕ ਦਾਜ ਕਿਉਂ ਮੰਗਦੇ ਨੇ? ਕਿ ਕੀ ਧੀ ਹੋਣਾ ਕੋਈ ਅਪਰਾਧ ਆ? ਇੱਕ ਪਾਸੇ ਤਾਂ ਲੜਕੀ ਆਪਣੇ ਸਾਰੇ ਰਿਸ਼ਤੇ ਨਾਤੇ, ਆਪਣੀਆਂ ਸਾਰੀਆਂ ਯਾਦਾਂ ਨੂੰ ਦਿਲ ਵਿੱਚ ਸਮੇਟ ਕੇ ਆਪਣੇ ਪਿਓ ਦੇ ਘਰ ਨੂੰ ਛੱਡ ਕੇ ਕਿਸੇ ਅਣਜਾਣ ਘਰ ਵਿੱਚ, ਅਣਜਾਣ ਲੋਕਾਂ ਵਿੱਚ ਜਾਂਦੀ ਹੈ ਤੇ ਉੱਤੋਂ ਇਹ ਦਹੇਜ ਦਾ ਬੋਝ। ਪਾਪਾ, ਮੈਨੂੰ ਇਸ ਸਮਾਜ ਦੇ ਗੰਦੇ ਰਿਵਾਜ ਦੀ ਸ਼ਿਕਾਇਤ ਹੈ ਤੇ ਨਾਲੇ ਤੁਹਾਡੇ ਵਰਗੇ ਮਾਪਿਆਂ ਨਾਲ ਵੀ ਸ਼ਿਕਾਇਤ ਆ।" ਬਲਵੰਤ ਸਿੰਘ ਸੋਚ ਕੇ ਕਹਿੰਦੇ, "ਕੀ ਹੋਇਆ ਧੀਏ? ਕੀ ਸ਼ਿਕਾਇਤ ਆ ਤੈਨੂੰ ਮੇਰੇ ਨਾਲ?" ਤਾਂ ਗੁਰਪਾਲ ਕਹਿੰਦੀ ਕਿ ਜਦੋਂ ਮੈਂ ਛੋਟੀ ਸੀ ਤਾਂ ਖੇਡਦੀ ਖੇਡਦੀ ਮੈਂ ਕਿਤੇ ਲੁਕ ਜਾਂਦੀ ਸੀ ਤਾਂ ਮੈਨੂੰ ਲੱਭਣ ਲਈ ਤੁਸੀਂ ਜ਼ਮੀਨ ਅਸਮਾਨ ਇੱਕ ਕਰ ਦਿੰਦੇ ਸੀ ਤੇ ਅੱਜ ਆਪਣੇ ਹੀ ਹੱਥਾਂ ਨਾਲ ਕਿਸੇ ਅਣਜਾਣ ਦੇ ਹਵਾਲੇ ਕਰ ਰਹੇ ਹੋ। ਪਾਪਾ, ਤੁਹਾਨੂੰ ਯਾਦ ਹੈ ਜਦੋਂ ਮੈਂ ਇੱਕ ਵਾਰ ਖੇਡਦਿਆਂ ਖੇਡਦਿਆਂ ਵਿਹੜੇ ਵਿੱਚ ਲੱਗੇ ਉਸ ਦਰੱਖਤ ਨੂੰ ਵੇਖ ਕੇ ਕਿਹਾ ਸੀ, ਪਾਪਾ, ਇਸ ਨੂੰ ਕਟਾ ਕੇ ਆਪਾਂ ਬਗੀਚੇ ਵਿੱਚ ਲਗਾ ਦਿੰਦੇ ਹਾਂ, ਤਾਂ ਤੁਸੀਂ ਕਿਹਾ ਸੀ, ਨਹੀਂ ਧੀਏ, ਇਹ ਪੰਜ ਸਾਲ ਪੁਰਾਣਾ ਦਰੱਖਤ ਹੈ ਤੇ ਇਸ ਦੀ ਇਹੋ ਜਗ੍ਹਾ ਹੈ ਤੇ ਇੱਥੇ ਹੀ ਇਹ ਜੰਮ ਚੁੱਕਿਆ ਹੈ, ਹੁਣ ਇਸ ਦਾ ਨਵੀਂ ਮਿੱਟੀ ਵਿੱਚ ਢਲਣਾ ਬਹੁਤ ਮੁਸ਼ਕਲ ਹੋ ਜਾਵੇਗਾ। ਤੇ ਮੈਂ ਅੱਜ ਤੁਹਾਡੇ ਤੋਂ ਫਿਰ ਪੁੱਛਦੀ ਹਾਂ ਕਿ ਇੱਕ ਦਰੱਖਤ ਹੋਰ ਵੀ ਆ ਤੁਹਾਡੇ ਵਿਹੜੇ ਵਿੱਚ ਤੇਈ ਸਾਲ ਪੁਰਾਣਾ, ਕੀ ਉਹ ਕਿਸੇ ਨਵੀਂ ਜਗ੍ਹਾ ਆਪਣੇ ਆਪ ਨੂੰ ਢਾਲ ਲਵੇਗਾ? ਇਹ ਗੱਲ ਸੁਣ ਕੇ ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਸ ਦਾ ਗੱਚ ਭਰ ਗਿਆ ਤੇ ਭਰੇ ਗਲ ਨਾਲ ਉਸਨੇ ਆਪਣੀ ਧੀ ਗੁਰਪਾਲ ਨੂੰ ਕਿਹਾ ਕਿ ਇੱਕ ਵਾਰ ਛੋਟੀ ਹੁੰਦੀ ਨੇ ਚਿੜੀ ਵੇਖ ਕੇ ਕਿਹਾ ਸੀ ਕਿ ਪਾਪਾ, ਮੈਨੂੰ ਵੀ ਖੰਭ ਚਾਹੀਦੇ ਨੇ, ਮੈਂ ਵੀ ਉੱਡਣਾ ਚਾਹੁੰਦੀ ਹਾਂ, ਤੇ ਮੈਂ ਤੈਨੂੰ ਕਿਹਾ ਸੀ ਕਿ ਤੂੰ ਤਾਂ ਬਿਨਾਂ ਖੰਭਾਂ ਤੋਂ ਹੀ ਇੱਕ ਦਿਨ ਉੱਡ ਕੇ ਪਤਾ ਨਹੀਂ ਕਿਹੜੇ ਪਰਦੇਸ ਚਲੀ ਜਾਵੇਂਗੀ। ਧੀਏ, ਇਹੀ ਜੀਵਨ ਦੀ ਸੱਚਾਈ ਆ। ਮਾਂ ਪਿਓ ਚਾਹ ਕੇ ਵੀ ਆਪਣੀ ਧੀ ਨੂੰ ਹਮੇਸ਼ਾ ਲਈ ਆਪਣੇ ਕੋਲ ਨਹੀਂ ਰੱਖ ਸਕਦੇ ਤੇ ਇਹ ਸ਼ਕਤੀ ਸਿਰਫ ਇੱਕ ਔਰਤ ਵਿੱਚ ਹੀ ਹੁੰਦੀ ਹੈ ਜੋ ਖੁਦ ਨੂੰ ਇੱਕ ਨਵੇਂ ਮਾਹੌਲ ਵਿੱਚ ਢਾਲ ਲੈਂਦੀ ਹੈ ਤੇ ਅਣਜਾਣ ਲੋਕਾਂ ਨੂੰ ਆਪਣਾ ਬਣਾ ਲੈਂਦੀ ਹੈ ਤੇ ਉਹਨਾਂ ਦੇ ਲਈ ਹੀ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੀ ਹੈ। ਇੱਕ ਮਾਂ, ਭੈਣ ਤੇ ਇੱਕ ਪਤਨੀ ਬਣ ਕੇ। ਤੇ ਸਿਰਫ ਧੀਆਂ ਦੇ ਹੱਥਾਂ ਵਿੱਚ ਦੋਨਾਂ ਘਰਾਂ ਦੀ ਇੱਜ਼ਤ ਹੁੰਦੀ ਹੈ। ਇੰਨੀ ਗੱਲ ਕਰਦੇ ਬਲਵੰਤ ਸਿੰਘ ਰੋ ਪਏ ਤੇ ਉਹਨਾਂ ਨੇ ਗੁਰਪਾਲ ਨੂੰ ਗਲ ਨਾਲ ਲਾ ਲਿਆ। ਵਿਆਹ ਦਾ ਦਿਨ ਆ ਚੁੱਕਿਆ ਸੀ। ਦਰਵਾਜ਼ੇ 'ਤੇ ਬਰਾਤ ਖੜ੍ਹੀ ਸੀ। ਸਾਰੇ ਬਰਾਤੀਆਂ ਦੀ ਆਓ ਭਗਤ ਵਿੱਚ ਲੱਗੇ ਹੋਏ ਸੀ। ਗੁਰਪਾਲ ਵਿਆਹ ਵਾਲੇ ਲਾਲ ਜੋੜੇ ਵਿੱਚ ਤਿਆਰ ਹੋ ਕੇ ਆਪਣੇ ਕਮਰੇ ਵਿੱਚ ਬੈਠੀ ਸੀ ਅਤੇ ਆਪਣੇ ਬਚਪਨ ਦੇ ਖਿਡੌਣਿਆਂ ਨੂੰ ਵੇਖ ਰਹੀ ਸੀ।
ਉਦੋਂ ਹੀ ਗੁਰਪਾਲ ਦੇ ਪਾਪਾ ਨੇ ਆ ਕੇ ਕਿਹਾ, "ਧੀ ਰਾਣੀ, ਤੇਰੀਆਂ ਲਾਵਾਂ ਦਾ ਟਾਈਮ ਹੋ ਗਿਆ ਹੈ, ਚੱਲ ਮੈਂ ਲੈ ਕੇ ਚੱਲਾਂਗਾ ਤੈਨੂੰ।" ਪਰ ਗੁਰਪਾਲ ਦੇ ਹੱਥਾਂ ਵਿੱਚ ਬਚਪਨ ਦੇ ਖਿਡੌਣੇ ਵੇਖ ਕੇ ਉਹ ਥੋੜ੍ਹਾ ਜਿਹਾ ਮੁਸਕਰਾਏ ਤੇ ਬੋਲੇ, "ਗੁੜੀਆ ਰਾਣੀ, ਤੈਨੂੰ ਪਤਾ ਹੈ ਤੇਰੇ ਤੇ ਮੇਰੇ ਵਿੱਚ ਇੱਕ ਚੀਜ਼ ਬੜੀ ਸਾਂਝੀ ਆ।" ਗੁਰਪਾਲ ਕਹਿੰਦੀ, "ਕਿਹੜੀ ਪਾਪਾ?" ਉਸਦੇ ਪਾਪਾ ਕਹਿੰਦੇ ਕਿ ਤੈਨੂੰ ਆਪਣੀ ਗੁੜੀਆ ਰਾਣੀ ਨਾਲ ਬਹੁਤ ਪਿਆਰ ਹੈ ਤੇ ਮੈਨੂੰ ਆਪਣੀ ਗੁੜੀਆ ਨਾਲ। ਇਹ ਸੁਣ ਕੇ ਗੁਰਪਾਲ ਆਪਣੇ ਪਾਪਾ ਦੇ ਗਲੇ ਲੱਗ ਗਈ ਤਾਂ ਉਦੋਂ ਹੀ ਬਲਵੰਤ ਸਿੰਘ ਨੇ ਕਿਹਾ, "ਚੱਲ ਪੁੱਤ, ਬਹੁਤ ਲੇਟ ਹੋ ਰਹੀ ਆਂ।" ਇਹ ਕਹਿ ਕੇ ਦੋਨੋਂ ਨੀਚੇ ਆ ਗਏ। ਹੌਲੀ-ਹੌਲੀ ਸਾਰੀਆਂ ਰਸਮਾਂ ਪੂਰੀਆਂ ਹੋ ਗਈਆਂ ਤੇ ਹੁਣ ਰਸਮਾਂ ਦੀ ਸਭ ਤੋਂ ਔਖੀ ਘੜੀ ਆ ਗਈ ਸੀ, ਪੱਲਾ ਫੜਾਉਣ ਦੀ ਰਸਮ। ਇਹ ਘੜੀ ਤੇ ਰਸਮ ਹਰ ਮਾਂ-ਪਿਓ ਲਈ ਬਹੁਤ ਔਖੀ ਹੁੰਦੀ ਹੈ। ਜਦੋਂ ਪਾਠੀ ਸਿੰਘ ਨੇ ਪੱਲਾ ਫੜਾਉਣ ਦੀ ਰਸਮ ਲਈ ਬੁਲਾਇਆ ਤਾਂ ਉਹਨਾਂ ਨੂੰ ਇੱਦਾਂ ਲੱਗਿਆ ਜਿਵੇਂ ਕੋਈ ਉਹਨਾਂ ਦੇ ਸਰੀਰ ਤੋਂ ਰੂਹ ਨੂੰ ਅਲੱਗ ਕਰ ਰਿਹਾ ਹੋਵੇ ਤੇ ਉਹ ਸੋਚ ਰਹੇ ਸੀ, ਜਿਸ ਨਿੱਕੀ ਜਿਹੀ ਧੀ ਨੂੰ ਅਸੀਂ ਦੋਵੇਂ ਹੱਥਾਂ ਨਾਲ ਖਿਡਾਇਆ, ਜਿਸ ਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ, ਅੱਜ ਉਸੇ ਧੀ ਤੋਂ ਆਪਣਾ ਹੱਥ ਛੁਡਾਉਣਾ ਪਵੇਗਾ। ਪਰ ਰਸਮ ਤਾਂ ਨਿਭਾਉਣੀ ਹੀ ਪੈਣੀ ਸੀ। ਇਹੀ ਸੋਚ ਕੇ ਉਹ ਅੱਗੇ ਵਧੇ। ਗੁਰਪਾਲ ਦੇ ਮਾਤਾ-ਪਿਤਾ ਜਦੋਂ ਪੱਲਾ ਫੜਾਉਣ ਦੇ ਲਈ ਆਏ, ਉਦੋਂ ਗੁਰਪਾਲ ਆਪਣੇ ਮਾਂ-ਪਿਓ ਨੂੰ ਵੇਖ ਕੇ ਸੋਚਣ ਲੱਗੀ, ਅੱਜ ਉਹਨਾਂ ਨੂੰ ਆਪਣੇ ਹੰਝੂਆਂ ਨਾਲ ਕਿੰਨਾ ਲੜਨਾ ਪੈ ਰਿਹਾ ਹੈ। ਜਦੋਂ ਪੱਲਾ ਫੜਾ ਕੇ ਉਸਦੇ ਮਾਤਾ-ਪਿਤਾ ਪਿੱਛੇ ਹਟੇ ਤਾਂ ਗੁਰਪਾਲ ਉੱਚੀ-ਉੱਚੀ ਰੋਣ ਲੱਗੀ ਤੇ ਬੋਲੀ, "ਪਾਪਾ, ਸੱਚੀਂ ਤੁਸੀਂ ਅੱਜ ਤੋਂ ਬਾਅਦ ਮੈਨੂੰ ਹਮੇਸ਼ਾ ਲਈ ਛੱਡ ਦਿੱਤਾ ਹੈ?" ਇਹ ਗੱਲ ਸੁਣ ਕੇ ਬਲਵੰਤ ਸਿੰਘ ਤੋਂ ਵੀ ਰਿਹਾ ਨਾ ਗਿਆ ਅਤੇ ਉਹ ਵੀ ਮੋਢੇ 'ਤੇ ਧਰਿਆ ਪਰਨਾ ਮੂੰਹ 'ਤੇ ਧਰ ਕੇ ਰੋ ਪਏ। ਉਸੇ ਸਮੇਂ ਲੜਕੇ ਤੇ ਲੜਕੀ ਵਾਲੇ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ। ਸੁਰਿੰਦਰ ਨੇ ਬਲਵੰਤ ਸਿੰਘ ਨੂੰ ਹੌਸਲਾ ਦਿੱਤਾ ਤੇ ਉਹਨਾਂ ਨੂੰ ਉੱਥੋਂ ਲੈ ਗਈ। ਸਾਰੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ ਸਨ ਤੇ ਹੁਣ ਆਇਆ ਉਹ ਪਲ, ਜਿਸ ਪਲ ਤੋਂ ਹਰ ਲੜਕੀ ਨੂੰ ਡਰ ਲੱਗਦਾ ਹੈ, ਜਾਣੀ ਕਿ ਡੋਲੀ ਤੋਰਨ ਦਾ ਸਮਾਂ। ਗੁਰਪਾਲ ਸਾਰਿਆਂ ਦੇ ਗਲ ਲੱਗ ਕੇ ਰੋ ਰਹੀ ਸੀ ਕਿਉਂਕਿ ਅੱਜ ਉਸਦੇ ਮਾਪਿਆਂ ਦਾ ਘਰ ਜੋ ਛੁੱਟ ਰਿਹਾ ਸੀ। ਉਸਨੇ ਆਪਣੇ ਭਰਾ ਵੱਲ ਵੇਖਿਆ ਜੋ ਇੱਕ ਕੋਨੇ ਵਿੱਚ ਖੜ੍ਹਾ ਹੋ ਕੇ ਹਉਕੇ ਲੈ ਰਿਹਾ ਸੀ। ਗੁਰਪਾਲ ਆਪਣੇ ਭਰਾ ਕੋਲ ਗਈ ਤੇ ਜਾ ਕੇ ਉਸ ਨੂੰ ਚੁੱਪ ਕਰਾਉਣ ਲੱਗੀ ਤੇ ਕਹਿੰਦੀ, "ਤੂੰ ਹੀ ਤਾਂ ਕਹਿੰਦਾ ਹੁੰਦਾ ਸੀ ਕਿ ਜਦੋਂ ਮੈਂ ਚਲੀ ਗਈ ਨਾ ਤਾਂ ਤੂੰ ਮੈਨੂੰ ਯਾਦ ਵੀ ਨਹੀਂ ਕਰੇਂਗਾ, ਤੇ ਲੈ ਅੱਜ ਮੈਂ ਜਾ ਰਹੀ ਹਾਂ।" ਤੇ ਉਸ ਦਾ ਭਰਾ ਗੁਰਪਾਲ ਨੂੰ ਚਿੰਬੜ ਕੇ ਬੋਲਿਆ, "ਨਹੀਂ ਦੀਦੀ, ਨਾ ਜਾ, ਮੈਂ ਕਿਵੇਂ ਰਹਾਂਗਾ ਤੇਰੇ ਬਿਨਾਂ।" ਦੋਨੇ ਭੈਣ ਭਰਾ ਕਾਫੀ ਦੇਰ ਤੱਕ ਇੱਕ ਦੂਜੇ ਨੂੰ ਦਿਲਾਸਾ ਦਿੰਦੇ ਰਹੇ। ਸਾਰਿਆਂ ਨੂੰ ਮਿਲਣ ਤੋਂ ਬਾਅਦ ਗੁਰਪਾਲ ਆਪਣੇ ਪਿਤਾ ਕੋਲ ਗਈ ਅਤੇ ਉਸਦਾ ਪਿਤਾ ਇੱਧਰ-ਉੱਧਰ ਮੂੰਹ ਘੁਮਾ ਰਿਹਾ ਸੀ। ਉਹ ਖੁਦ ਨੂੰ ਕਮਜ਼ੋਰ ਨਹੀਂ ਵਿਖਾਉਣਾ ਚਾਹੁੰਦਾ ਸੀ। ਗੁਰਪਾਲ ਉਸਦੇ ਗਲ ਲੱਗ ਕੇ ਵੀ ਬਹੁਤ ਰੋਈ ਤੇ ਉਸਦਾ ਵੀ ਰੋਣਾ ਨਿਕਲ ਆਇਆ। ਉਸ ਤੋਂ ਬਾਅਦ ਉਹ ਗੁਰਪਾਲ ਨੂੰ ਫੁੱਲਾਂ ਨਾਲ ਸਜਾਈ ਹੋਈ ਗੱਡੀ ਵਿੱਚ ਬਿਠਾਉਣ ਲਈ ਲਿਜਾ ਰਹੇ ਸਨ ਤੇ ਗੱਡੀ ਕੋਲ ਖੜ੍ਹੇ ਉਸਦੇ ਪਤੀ ਆਪਣੇ ਦੋਸਤਾਂ ਨਾਲ ਗੱਲਾਂ ਕਰ ਰਹੇ ਸੀ। ਉਸਦੇ ਦੋਸਤ ਉਸਨੂੰ ਕਹਿ ਰਹੇ ਸਨ, ਹਰਜੀਤ ਯਾਰ, ਸਭ ਤੋਂ ਪਹਿਲਾਂ ਘਰ ਪਹੁੰਚਦਿਆਂ ਹੋਟਲ ਵਿੱਚ ਜਾ ਕੇ ਵਧੀਆ ਜਿਹਾ ਖਾਣਾ ਖਾਵਾਂਗੇ। ਇੱਥੇ ਤੇਰੇ ਸਹੁਰਿਆਂ ਨੇ ਤਾਂ ਖਾਣਾ ਵਧੀਆ ਨਹੀਂ ਬਣਾਇਆ, ਇੱਥੇ ਤਾਂ ਖਾਣ ਦਾ ਮਜ਼ਾ ਨਹੀਂ ਆਇਆ। ਤੇ ਉਦੋਂ ਹੀ ਹਰਜੀਤ ਦਾ ਛੋਟਾ ਭਰਾ ਹਰਮੀਤ ਵੀ ਬੋਲਿਆ, ਹਾਂ ਵੀਰੇ, ਪਨੀਰ ਟਿੱਕਾ ਤਾਂ ਕੁਝ ਵੀ ਖਾਸ ਨਹੀਂ ਸੀ, ਜੂਸ ਵਿੱਚ ਤਾਂ ਇੱਦਾਂ ਲੱਗ ਰਿਹਾ ਸੀ ਜਿਵੇਂ ਪਾਣੀ ਪਾਇਆ ਹੋਵੇ। ਤੇ ਇੱਦਾਂ ਦੀਆਂ ਗੱਲਾਂ ਕਰ ਕਰ ਕੇ ਆਪਸ ਵਿੱਚ ਹੱਸਣ ਲੱਗੇ। ਗੁਰਪਾਲ ਨੇ ਗੱਡੀ ਵਿੱਚ ਬੈਠਦਿਆਂ ਇਹ ਸਾਰਾ ਕੁਝ ਸੁਣ ਲਿਆ ਸੀ, ਪਰ ਉਸਨੂੰ ਇਹ ਵਿਸ਼ਵਾਸ ਨਹੀਂ ਸੀ ਕਿ ਹਰਜੀਤ ਇਹ ਸਭ ਕੁਝ ਸੁਣ ਲਵੇਗਾ। ਉਸਨੂੰ ਵਿਸ਼ਵਾਸ ਸੀ ਕਿ ਹਰਜੀਤ ਜ਼ਰੂਰ ਉਹਨਾਂ ਨੂੰ ਸਮਝਾਉਣਗੇ। ਤੇ ਉਦੋਂ ਹੀ ਅਚਾਨਕ ਉਸਦੇ ਕੰਨਾਂ ਵਿੱਚ ਹਰਜੀਤ ਦੀ ਆਵਾਜ਼ ਪਈ ਤੇ ਉਹ ਕਹਿ ਰਹੇ ਸਨ, ਆਪਾਂ ਰਸਤੇ ਵਿੱਚ ਜਦੋਂ ਰੁਕਾਂਗੇ, ਤੁਸੀਂ ਸਾਰੇ ਜੋ ਵੀ ਖਾਣਾ ਹੋਇਆ ਖਾ ਲਿਓ, ਮੈਨੂੰ ਵੀ ਇੱਥੇ ਖਾਣ-ਪੀਣ ਵਿੱਚ ਕੁਝ ਖਾਸ ਦਿਲਚਸਪੀ ਨਹੀਂ ਹੋਈ, ਰੋਟੀਆਂ ਵੀ ਠੰਡੀਆਂ ਸਨ। ਹੁਣ ਤੱਕ ਤਾਂ ਗੁਰਪਾਲ ਸਭ ਕੁਝ ਬਰਦਾਸ਼ਤ ਕਰ ਰਹੀ ਸੀ, ਪਰ ਜਦੋਂ ਉਸਨੇ ਆਪਣੇ ਹੀ ਹੋਣ ਵਾਲੇ ਪਤੀ ਦੇ ਮੂੰਹ ਵਿੱਚੋਂ ਇਹ ਇਹ ਸਭ ਕੁਝ ਸੁਣਿਆ, ਸੁਣਦਿਆਂ ਸਾਰ ਹੀ ਉਹ ਗੱਡੀ ਵਿੱਚ ਬੈਠਣ ਲੱਗੀ ਸੀ, ਉੱਥੋਂ ਹੀ ਵਾਪਸ ਮੁੜ ਪਈ। ਗੱਡੀ ਦੇ ਦਰਵਾਜ਼ੇ ਨੂੰ ਜ਼ੋਰ ਦੀ ਬੰਦ ਕੀਤਾ ਤੇ ਘੁੰਡ ਹਟਾ ਕੇ ਆਪਣੇ ਪਾਪਾ ਕੋਲ ਚਲੀ ਗਈ। ਆਪਣੇ ਪਾਪਾ ਦਾ ਹੱਥ ਆਪਣੇ ਹੱਥ ਵਿੱਚ ਫੜਿਆ ਤੇ ਕਹਿੰਦੀ, ਪਾਪਾ, ਮੈਂ ਇਹਨਾਂ ਲੋਕਾਂ ਨਾਲ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ ਤੇ ਮੈਂ ਸਹੁਰੇ ਵੀ ਨਹੀਂ ਜਾਵਾਂਗੀ ਤੇ ਨਾ ਹੀ ਮੈਂ ਇਸ ਵਿਆਹ ਨੂੰ ਮਨਜ਼ੂਰ ਕਰਦੀ ਹਾਂ। ਇਹ ਗੱਲਾਂ ਉਸਨੇ ਇੰਨੀ ਜ਼ੋਰ ਨਾਲ ਕਹੀਆਂ ਕਿ ਸਾਰੇ ਲੋਕ ਹੱਕੇ-ਬੱਕੇ ਰਹਿ ਗਏ ਤੇ ਸਾਰੇ ਉਸਦੇ ਨੇੜੇ ਆ ਗਏ। ਤੇ ਗੁਰਪਾਲ ਦੇ ਸਹੁਰਿਆਂ 'ਤੇ ਤਾਂ ਜਿਵੇਂ ਪਹਾੜ ਹੀ ਟੁੱਟ ਗਿਆ ਹੋਵੇ। ਆਖਰ ਗੱਲ ਕੀ ਸੀ, ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਗੁਰਪਾਲ ਦੇ ਸਹੁਰੇ ਨੇ ਅੱਗੇ ਹੋ ਕੇ ਪੁੱਛਿਆ, ਸਾਨੂੰ ਪਤਾ ਵੀ ਤਾਂ ਲੱਗੇ ਕਿ ਆਖਰ ਗੱਲ ਕੀ ਹੋਈ ਆ? ਵਿਆਹ ਹੋ ਚੁੱਕਿਆ ਹੈ, ਡੋਲੀ ਦਾ ਸਮਾਂ ਹੈ, ਅਚਾਨਕ ਕੀ ਹੋਇਆ ਜੋ ਤੂੰ ਇਸ ਤਰ੍ਹਾਂ ਵਿਆਹ ਨੂੰ ਨਾ ਮਨਜ਼ੂਰ ਕਰਨ ਦੀਆਂ ਗੱਲਾਂ ਕਰ ਰਹੀ ਹੈਂ? ਹਰਜੀਤ ਵੀ ਬੜਾ ਹੈਰਾਨ ਹੋਇਆ ਸਵਾਲ ਭਰੀਆਂ ਨਜ਼ਰਾਂ ਨਾਲ ਗੁਰਪਾਲ ਵੱਲ ਵੇਖਣ ਲੱਗਿਆ। ਗੁਰਪਾਲ ਨੇ ਆਪਣੇ ਪਾਪਾ ਦਾ ਹੱਥ ਘੁੱਟ ਕੇ ਫੜਿਆ ਹੋਇਆ ਸੀ ਤੇ ਉਸਨੇ ਆਪਣੇ ਸਹੁਰੇ ਨੂੰ ਕਿਹਾ, ਪਿਤਾ ਜੀ, ਮੇਰੇ ਪਿਓ ਨੇ ਆਪਣੇ ਸਾਰੇ ਸੁਪਨਿਆਂ ਨੂੰ ਮਾਰ ਕੇ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ।
ਤੁਹਾਨੂੰ ਪਤਾ ਵੀ ਹੈ ਇੱਕ ਪਿਓ ਲਈ ਆਪਣੀ ਧੀ ਕੀ ਮਾਇਨੇ ਰੱਖਦੀ ਹੈ? ਹੋ ਸਕਦਾ ਹੈ ਤੁਸੀਂ ਇਹ ਸਭ ਕੁਝ ਨਾ ਸਮਝ ਸਕੋ ਕਿਉਂਕਿ ਤੁਹਾਡੇ ਆਪਣੇ ਕੋਈ ਧੀ ਨਹੀਂ ਆ। ਗੁਰਪਾਲ ਰੋਂਦੀ ਹੋਈ ਗੱਲਾਂ ਕਰ ਰਹੀ ਸੀ ਕਿ ਤੁਸੀਂ ਜਾਣਦੇ ਹੋ ਮੇਰੇ ਵਿਆਹ ਦੇ ਲਈ ਤੇ ਬਰਾਤੀਆਂ ਦੀ ਆਓ ਭਗਤ ਵਿੱਚ ਕੋਈ ਕਮੀ ਨਾ ਰਹਿ ਜਾਵੇ, ਇਸ ਲਈ ਮੇਰਾ ਪਿਓ ਪਿਛਲੇ ਇੱਕ ਸਾਲ ਤੋਂ ਸਾਰੀ-ਸਾਰੀ ਰਾਤ ਵਿਆਹ ਦੀਆਂ ਸਕੀਮਾਂ ਹੀ ਕੱਢਦਾ ਰਹਿੰਦਾ ਸੀ ਕਿ ਖਾਣੇ ਵਿੱਚ ਕੀ-ਕੀ ਬਣੇਗਾ, ਹਲਵਾਈ ਕਿੱਥੋਂ ਤੇ ਕਿਹੜਾ ਕੀਤਾ ਜਾਵੇਗਾ। ਸਾਰੇ ਵਿਆਹ ਵਿੱਚ ਉਹ ਹੱਥ ਜੋੜ ਕੇ ਖੜ੍ਹੇ ਰਹੇ ਜਿਵੇਂ ਉਹਨਾਂ ਨੇ ਇੱਕ ਧੀ ਨੂੰ ਜਨਮ ਦੇ ਕੇ ਕੋਈ ਪਾਪ ਕਰ ਦਿੱਤਾ ਹੋਵੇ। ਜ਼ਰਾ ਸੋਚੋ ਪਾਪਾ ਜੀ, ਜੋ ਚੀਜ਼ ਤੁਹਾਨੂੰ ਪਸੰਦ ਹੈ, ਜੇਕਰ ਤੁਹਾਡੇ ਤੋਂ ਕੋਈ ਮੰਗ ਲਵੇ ਤਾਂ ਤੁਸੀਂ ਦੇਣ ਤੋਂ ਝਿਜਕਣ ਲੱਗ ਜਾਓਗੇ। ਪਰ ਇੱਕ ਪਿਓ ਦਾ ਜਿਗਰਾ ਵੇਖੋ ਜੋ ਆਪਣੇ ਜਿਗਰ ਦਾ ਟੁਕੜਾ ਹੀ ਕਿਸੇ ਦੇ ਹੱਥ ਫੜਾ ਦਿੰਦਾ ਹੈ। ਜਿਸ ਦਾਜ ਨੂੰ ਮੰਗਣ ਲਈ ਲੋਕਾਂ ਨੂੰ ਮਿੰਟ ਵੀ ਨਹੀਂ ਲੱਗਦਾ, ਉਸ ਦਾਜ ਦੀ ਭਰਪਾਈ ਕਰਨ ਲਈ ਪਿਤਾ ਦਿਨ-ਰਾਤ ਮਿਹਨਤ ਕਰਦਾ ਹੈ, ਫਿਰ ਜਾ ਕੇ ਕੀਤੀ ਗਈ ਦਾਜ ਦੀ ਮੰਗ ਪੂਰੀ ਕਰ ਸਕਦਾ ਹੈ। ਆਪਣੀ ਸਾਰੀ ਉਮਰ ਦੀ ਕਮਾਈ ਉਹ ਆਪਣੀ ਧੀ ਦੇ ਦਾਜ ਉੱਤੇ ਲਗਾ ਦਿੰਦਾ ਹੈ। ਪਰ ਇੱਥੇ ਤਾਂ ਮੇਰੇ ਪਤੀ ਨੂੰ ਰੋਟੀ ਠੰਡੀ ਲੱਗੀ ਤੇ ਉਹਨਾਂ ਦੇ ਦੋਸਤਾਂ ਨੂੰ ਪਨੀਰ ਤੇ ਜੂਸ ਵਧੀਆ ਨਹੀਂ ਲੱਗਿਆ। ਪਰ ਸ਼ਾਇਦ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਸਿਰਫ਼ ਖਾਣਾ ਨਹੀਂ, ਕਿਸੇ ਧੀ ਦੇ ਪਿਓ ਦੇ ਅਰਮਾਨ ਅਤੇ ਜ਼ਿੰਦਗੀ ਭਰ ਦੀ ਕਮਾਈ ਹੁੰਦੀ ਹੈ, ਜੋ ਤੁਸੀਂ ਇੱਕ ਮਿੰਟ ਵਿੱਚ ਨਿੰਦ ਕੇ ਚਲੇ ਜਾਂਦੇ ਹੋ। ਮੇਰੇ ਮਾਂ-ਪਿਓ ਨੇ ਪਤਾ ਨਹੀਂ ਕਿੰਨੇ ਸੁਪਨਿਆਂ ਨੂੰ ਮਾਰ ਕੇ ਮੇਰੇ ਵਿਆਹ ਵਿੱਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਏ ਹੋਣਗੇ। ਇੱਕ ਪਿਓ ਦੇ ਲਈ ਧੀ ਦੇ ਵਿਆਹ ਵਿੱਚ ਇੰਨੇ ਪਕਵਾਨ ਬਣਵਾਉਣ ਲਈ ਸਾਲ ਲੱਗ ਜਾਂਦੇ ਨੇ, ਪਰ ਤੁਹਾਡਾ ਇਸ ਤਰ੍ਹਾਂ ਖਿੜ-ਖਿੜ ਕੇ ਹੱਸਣਾ ਮੇਰੇ ਪਿਓ ਦੀ ਬੇਇੱਜ਼ਤੀ ਕਰਨ ਦੇ ਸਮਾਨ ਹੈ। ਗੁਰਪਾਲ ਇਹ ਸਭ ਕੁਝ ਬੋਲਦੇ ਹੋਏ ਵੀ ਥਰ-ਥਰ ਕੰਬ ਰਹੀ ਸੀ। ਗੁਰਪਾਲ ਦੇ ਪਿਓ ਨੇ ਰੋਂਦਿਆਂ ਹੋਇਆਂ ਕਿਹਾ, ਪਰ ਧੀਏ, ਸਿਰਫ਼ ਇੰਨੀ ਛੋਟੀ ਜਿਹੀ ਗੱਲ। ਗੁਰਪਾਲ ਨੇ ਉਹਨਾਂ ਦੀ ਗੱਲ ਵਿੱਚੇ ਹੀ ਕੱਟ ਦਿੱਤੀ ਤੇ ਕਹਿੰਦੀ, ਕੀ ਇਹ ਛੋਟੀ ਜਿਹੀ ਗੱਲ ਆ ਪਾਪਾ? ਮੇਰੇ ਪਤੀ ਨੂੰ ਮੇਰੇ ਪਿਓ ਦੀ ਇੱਜ਼ਤ ਨਹੀਂ ਕਰਨੀ ਆਈ। ਕੱਲ੍ਹ ਨੂੰ ਜਾ ਕੇ ਮੈਂ ਉਸ ਦੇ ਮਾਂ-ਪਿਓ ਦੀ ਇੱਜ਼ਤ ਨਹੀਂ ਕਰਾਂਗੀ ਤਾਂ ਉਸ ਨੂੰ ਕਿਵੇਂ ਮਹਿਸੂਸ ਹੋਵੇਗਾ? ਤੁਸੀਂ ਤਾਂ ਦਿਲ ਖੋਲ੍ਹ ਕੇ ਆਪਣੀ ਹੈਸੀਅਤ ਤੋਂ ਕਿਤੇ ਵੱਧ ਖਰਚਾ ਕੀਤਾ। ਤੁਸੀਂ ਆਪਣੇ ਦਿਲ ਦੇ ਟੁਕੜੇ ਆਪਣੀ ਧੀ ਰਾਣੀ ਨੂੰ ਵਿਦਾ ਕਰ ਰਹੇ ਹੋ। ਇਸ ਤੋਂ ਬਾਅਦ ਮੇਰੇ ਬਿਨਾਂ ਤੁਸੀਂ ਕਿੰਨੀਆਂ ਰਾਤਾਂ ਰੋ-ਰੋ ਕੇ ਕੱਟੋਗੇ, ਕੀ ਇਹ ਮੈਨੂੰ ਨਹੀਂ ਪਤਾ? ਗੁਰਪਾਲ ਲਗਾਤਾਰ ਰੋ ਰਹੀ ਸੀ। ਉਦੋਂ ਹੀ ਗੁਰਪਾਲ ਦੇ ਸਹੁਰੇ ਨੇ ਅੱਗੇ ਆ ਕੇ ਗੁਰਪਾਲ ਦੇ ਹੰਝੂ ਪੂੰਝੇ ਤੇ ਕਿਹਾ ਕਿ ਵਾਕਿਆ ਹੀ ਕਿਸੇ ਨੇ ਸੱਚ ਕਿਹਾ ਹੈ ਕਿ ਹਰ ਧੀ ਦੇ ਕਰਮਾਂ ਵਿੱਚ ਪਿਓ ਤਾਂ ਹੁੰਦਾ, ਪਰ ਹਰ ਪਿਓ ਦੇ ਕਰਮਾਂ ਵਿੱਚ ਤੇਰੇ ਵਰਗੀ ਧੀ ਨਹੀਂ ਹੁੰਦੀ ਪੁੱਤ।
ਬੇਟਾ ਤਾਂ ਉਦੋਂ ਤੱਕ ਆਪਣਾ ਹੁੰਦਾ ਹੈ ਜਦੋਂ ਤੱਕ ਉਸਨੂੰ ਪਤਨੀ ਨਹੀਂ ਮਿਲ ਜਾਂਦੀ, ਪਰ ਧੀਆਂ ਤਾਂ ਮਰਦੇ ਦਮ ਤੱਕ ਸਾਥ ਨਿਭਾਉਂਦੀਆਂ ਨੇ। ਇਹ ਗੱਲ ਮੈਂ ਹੁਣ ਮਹਿਸੂਸ ਕਰ ਰਿਹਾ ਹਾਂ ਕਿ ਪਰਮਾਤਮਾ ਨੇ ਮੈਨੂੰ ਧੀ ਕਿਉਂ ਨਹੀਂ ਦਿੱਤੀ, ਕਿਉਂਕਿ ਮੇਰੇ ਨਸੀਬ ਵਿੱਚ ਤਾਂ ਤੇਰੇ ਵਰਗੀ ਧੀ ਸੀ। ਗੁਰਪਾਲ ਦੇ ਸਹੁਰੇ ਨੇ ਉਸ ਦਾ ਹੱਥ ਫੜ ਕੇ ਕਿਹਾ, ਧੀਏ, ਮੈਨੂੰ ਤੇ ਮੇਰੇ ਬੱਚਿਆਂ ਨੂੰ ਮਾਫ਼ ਕਰ ਦੇ, ਮੈਨੂੰ ਮੇਰੀ ਧੀ ਵਾਪਸ ਦੇ ਦੇ, ਤੇਰੇ ਬਿਨਾਂ ਮੈਂ ਇੱਥੋਂ ਖਾਲੀ ਹੱਥ ਨਹੀਂ ਜਾਵਾਂਗਾ। ਇੰਨੀ ਗੱਲ ਕਰਦੇ ਕਰਦੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਗੁਰਪਾਲ ਆਪਣੇ ਸਹੁਰੇ ਨੂੰ ਰੋਂਦਿਆਂ ਹੋਇਆਂ ਵੇਖ ਕੇ ਉਸਦੇ ਗਲੇ ਲੱਗ ਗਈ ਤੇ ਬੋਲੀ, ਨਹੀਂ ਪਿਤਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਫਿਰ ਉਸਨੇ ਆਪਣੇ ਸਹੁਰੇ ਨੂੰ ਕਿਹਾ, ਪਿਤਾ ਜੀ, ਧੀ ਵੀ ਕਹਿੰਦੇ ਹੋ ਤੇ ਮਾਫ਼ੀ ਵੀ ਮੰਗਦੇ ਹੋ? ਤਾਂ ਹਰਜੀਤ ਸਿੰਘ ਨੇ ਜਾ ਕੇ ਬਲਵੰਤ ਸਿੰਘ ਤੋਂ ਮਾਫ਼ੀ ਮੰਗੀ ਤੇ ਉਹਨਾਂ ਨੇ ਵੀ ਆਪਣੇ ਜਵਾਈ ਨੂੰ ਗਲੇ ਲਗਾ ਲਿਆ ਤੇ ਬਲਵੰਤ ਸਿੰਘ ਅੱਜ ਗੁਰਪਾਲ ਵਰਗੀ ਧੀ ਲਈ ਬਹੁਤ ਖੁਸ਼ ਹੋ ਰਹੇ ਸਨ ਤੇ ਗੁਰਪਾਲ ਖੁਸ਼ੀ-ਖੁਸ਼ੀ ਆਪਣੇ ਸਹੁਰਿਆਂ ਨੂੰ ਡੋਲੀ ਵਿੱਚ ਬੈਠ ਕੇ ਰਵਾਨਾ ਹੋ ਗਈ ਅਤੇ ਛੱਡ ਗਈ ਹੰਝੂਆਂ ਨਾਲ ਭਿੱਜੀਆਂ ਆਪਣੇ ਪਾਪਾ ਦੀਆਂ ਅੱਖਾਂ। ਆਪਣੇ ਬਾਬਲ ਦਾ ਉਹ ਵਿਹੜਾ ਜਿੱਥੇ ਕੱਲ੍ਹ ਤੱਕ ਉਹ ਖਿੜ-ਖਿੜ ਹੱਸਦੀ ਸੀ ਤੇ ਅੱਜ ਉਸ ਵਿਹੜੇ ਦੀ ਉਹ ਚਿੜੀ ਉੱਡ ਗਈ ਸੀ। ਹੁਣ ਉਹ ਕਿਸੇ ਦੂਸਰੇ ਦੇਸ਼ ਵਿੱਚ ਜਾ ਕੇ ਕਿਸੇ ਦੂਸਰੇ ਪੇੜ 'ਤੇ ਆਪਣਾ ਆਲ੍ਹਣਾ ਬਣਾਏਗੀ। ਵਿਦਾਈ ਦੇ ਸਮੇਂ ਇੱਕ ਲੜਕੀ ਇਸ ਲਈ ਨਹੀਂ ਰੋਂਦੀ ਕਿ ਉਹ ਆਪਣੇ ਮਾਂ-ਪਿਓ ਤੋਂ ਦੂਰ ਜਾ ਰਹੀ ਹੈ, ਬਲਕਿ ਇਸ ਲਈ ਰੋਂਦੀ ਹੈ ਕਿ ਉਸਦੇ ਮਾਂ-ਬਾਪ ਹੁਣ ਉਸ ਤੋਂ ਬਿਨਾਂ ਇਕੱਲੇ ਰਹਿ ਜਾਣਗੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਅਕਸਰ ਵਿਆਹਾਂ ਵਿੱਚ ਦੇਖਿਆ ਹੈ ਕਿ ਜੇ ਖਾਣੇ ਦੇ ਵਿੱਚ ਕੋਈ ਥੋੜ੍ਹੀ ਬਹੁਤੀ ਕਮੀ ਹੋਵੇ ਤਾਂ ਲੋਕ ਇੱਕ ਮਿੰਟ ਵਿੱਚ ਨਿੰਦ ਕੇ ਚਲੇ ਜਾਂਦੇ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਇੱਕ ਪਿਓ ਦੀ ਸਾਰੀ ਉਮਰ ਦੀ ਕਮਾਈ ਆਪਣੀ ਧੀ ਦੇ ਦਾਜ ਅਤੇ ਬਰਾਤੀਆਂ ਦੀ ਸੇਵਾ ਲਈ ਬਣਦੇ ਖਾਣੇ 'ਤੇ ਲੱਗ ਜਾਂਦੀ ਹੈ। ਸਾਨੂੰ ਧੀਆਂ ਦੇ ਪਿਓ ਦਾ ਦਰਦ ਸਮਝਣਾ ਚਾਹੀਦਾ ਹੈ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।